ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਜੀ RAMTEX ਦੇ ਕੱਟ ਪੀਸ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਗੁਜ਼ਾਰਿਸ਼ ਹੈ ਜੀ, ਜਿਹੜੀਆਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਜਿਹੜੀਆਂ ਭੈਣਾਂ ਕੋਈ ਵੀ ਕੁਐਸਚਨ ਮਤਲਬ ਹੁੰਦਾ, ਕੋਈ ਵੀ ਦਿਮਾਗ ਦੇ ਵਿੱਚ ਕੁਝ ਚੱਲਦਾ ਹੁੰਦਾ ਕੱਪੜੇ ਦੇ ਰਿਗਾਰਡਿੰਗ, ਤੁਸੀਂ ਮੈਨੂੰ ਮੇਰੇ WhatsApp number ਤੇ ਕੰਟੈਕਟ ਕਰਕੇ ਪੁੱਛ ਸਕਦੇ ਹੋ। ਆਪਣੇ ਕੋਲੇ ਵਰਕ ਵਗੈਰਾ ਸਭ ਕੁਝ ਅਵੇਲੇਬਲ ਹੈ ਜੀ, hand work, machine work, ਆਰੀ ਵਰਕ ਸਭ ਕੁਝ ਔਰ ਸਟਿਚਿੰਗ ਵਗੈਰਾ ਸਭ ਕੁਝ ਅਵੇਲੇਬਲ ਹੈ। ਔਰ ਆਪਣੀ ਜਿਹੜੀ ਸ਼ਾਪ ਦਾ ਐਡਰੈਸ ਹੈ ਜੀ, ਜਦੋਂ ਆਪਾਂ ਬੋਹਾ ਤੋਂ ਬੁਢਲਾਡਾ ਸਾਈਡ, ਮਤਲਬ ਬੁਢਲਾਡਾ ਤੋਂ ਬੋਹਾ ਸਾਈਡ ਜਾਂਦੇ ਹਾਂ ਜੀ, ਰਸਤੇ ਵਿੱਚ ਪੁਲ ਆਉਂਦਾ ਹੈ। ਪੁਲ ਕ੍ਰਾਸ ਕਰਨ ਤੋਂ ਬਾਅਦ ਪੰਪ ਵਾਲੀ ਸਾਈਡ ਹੀ ਸੜਕ ਦੇ ਉੱਤੇ ਆਪਣੀ ਸ਼ਾਪ ਹੈ ਜੀ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪਣੀ ਵੀਡੀਓ ਦੇ ਵਿੱਚ ਕੱਟ ਪੀਸ ਜਿਹੜੇ ਲੈ ਕੇ ਆਏ ਆ, ਮੈਂ ਤੁਹਾਨੂੰ ਉਹ ਦਿਖਾਨੀ ਆ ਜੀ। ਕੱਟ ਪੀਸ ਆਪਾਂ ਲੈ ਕੇ ਆਏ ਆ ਬਹੁਤ ਸੋਹਣੇ RAMTEX ਦੇ ਕੱਟ ਪੀਸ ਰਹਿਣਗੇ ਜੀ। RAMTEX ਦੇ ਸਾਰੇ ਰਹਿਣਗੇ ਜੀ ਕੱਟ ਪੀਸ। ਸਟੱਫ ਰਹੇਗਾ ਬੜਾ ਸੋਹਣਾ, ਸੌਫਟ ਸਟੱਫ ਰਹੇਗਾ, ਵਿੱਚ ਹੀ ਸਿੰਪਲ ਕਾਟਨ ਹੋਏਗੀ ਜੀ, ਵਿੱਚ ਹੀ ਕ੍ਰਸ਼ ਕਾਟਨ ਦੇ ਕੱਟ ਪੀਸ ਹੋਣਗੇ। ਬਕਾਇਦਾ ਸਾਰੇ ਕੱਲੇ ਕੱਲੇ ਜਿਹੜਾ ਪੀਸ ਹੈ ਉਹਦੇ ਤੇ ਸਟੈਂਪ ਲੱਗੀ ਹੋਊਗੀ ਜੀ RAMTEX ਦੀ। ਕੱਲੇ ਕੱਲੇ ਪੀਸ ਦੇ ਉੱਤੇ RAMTEX ਦੀ ਸਟੈਂਪ ਆਏਗੀ ਜੀ। ਦੇਖੋ ਕਲਰ ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਕੱਲੇ ਕੱਲੇ ਪੀਸ ਤੇ ਸਟੈਂਪ ਆਏਗੀ ਜੀ ਲੱਗੀ। ਤੁਹਾਨੂੰ ਇਹ ਪੂਰਾ ਸੂਟ ਵੀ ਮਿਲ ਸਕਦਾ ਹੈ, ਕੱਲਾ ਸ਼ਰਟ ਪੀਸ ਵੀ ਮਿਲ ਸਕਦਾ ਹੈ। ਮੈਚਿੰਗ ਕਰਕੇ ਆਪਾਂ ਕੱਲਾ ਸ਼ਰਟ ਪੀਸ ਵੀ ਤੁਹਾਨੂੰ ਦੇ ਸਕਦੇ ਹਾਂ। ਜਿਹੜੀਆਂ ਭੈਣਾਂ ਕੱਲਾ ਸ਼ਰਟ ਪੀਸ ਲੈਣਾ ਚਾਹੁੰਦੀਆਂ ਨੇ, ਉਹ ਸ਼ਰਟ ਪੀਸ ਵੀ ਕੱਲਾ ਲੈ ਸਕਦੀਆਂ ਨੇ। ਕਲਰ ਡਿਜ਼ਾਈਨ ਦੇਖੋ, ਬਹੁਤ ਸੋਹਣੇ ਕਲਰ ਡਿਜ਼ਾਈਨ ਆਏ ਨੇ ਜੀ। ਕੱਲੇ ਕੱਲੇ ਪੀਸ ਦੇ ਉੱਤੇ ਜੀ RAMTEX ਦੀ ਸਟੈਂਪ ਹੋਏਗੀ। ਆਪਾਂ ਕੰਪਨੀ ਦੇ ਨਾਮ ਤੋਂ ਹੀ ਜਾਂਚ ਲੈਂਦੇ ਆ ਜੀ ਕੱਪੜਾ ਕਹੀ ਜਾਂ ਕਿਸ ਤਰ੍ਹਾਂ ਦਾ ਹੋਏਗਾ। ਦੇਖੋ ਹਨਾ, ਕੱਪੜਾ ਬਹੁਤ ਸੋਹਣਾ ਕੱਪੜਾ ਹੈ ਜੀ ਇਹ। ਇਹ ਪੀਸ ਜਿਵੇਂ ਕ੍ਰਸ਼ ਕਾਟਨ ਦੇ ਨੇ ਜੀ ਕੁਛ ਕੁ ਵਿੱਚ, ਜਿੱਦਾਂ ਇਹ ਆ ਗਿਆ ਜੀ, ਇਹ ਵੀ ਕ੍ਰਸ਼ ਕਾਟਨ ਦਾ ਪੀਸ ਹੈ। ਕਈ ਪੀਸ ਆਉਣਗੇ ਜੀ ਕ੍ਰਸ਼ ਕਾਟਨ ਦੇ ਔਰ ਕਈ ਪੀਸ ਹੈਗੇ ਸਿੰਪਲ ਕਾਟਨ ਦੇ। ਕਲਰ ਡਿਜ਼ਾਈਨ ਸਾਰਿਆਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਆਏ ਨੇ ਜੀ। ਔਰ ਇਹ ਪੀਸ ਮੋਸਟਲੀ ਆਪਣੇ ਕੋਲ ਜਿਹੜੇ ਪੀਸ ਨੇ ਜੀ, ਜ਼ਿਆਦਾਤਰ ਆਪਣੇ ਕੋਲੇ ਜਿਹੜੇ ਪੀਸ ਹੈ 4 ਪਲੱਸ ਨੇ ਜੀ, ਮਤਲਬ 4 ਮੀਟਰ ਤੋਂ ਪਲੱਸ ਹੀ ਆਏ ਨੇ। 4 ਮੀਟਰ ਤੋਂ ਪਲੱਸ ਪੀਸ ਨੇ ਜੀ। 2.5 ਮੀਟਰ ਤੋਂ ਮਤਲਬ ਬਹੁਤ ਘੱਟ ਪੀਸ ਨੇ ਜਿਹੜੇ 2.5 ਮੀਟਰ ਹੋਣਗੇ। ਆਪਣੇ ਕੋਲੇ ਤਕਰੀਬਨ ਸਾਰੇ 4 4.5 ਮੀਟਰ ਦੇ ਕੱਟ ਪੀਸ ਨੇ ਜੀ ਸਾਰੇ। ਡਿਜ਼ਾਈਨਿੰਗ ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਇਹ ਆਏ ਨੇ। ਕੱਲੇ ਕੱਲੇ ਪੀਸ ਦੇ ਉੱਤੇ ਸਟੈਂਪ ਆਏਗੀ ਜੀ ਲੱਗੀ ਹੋਈ।
ਇਹ ਵੀ ਦੇਖੋ, ਇਹਦੇ ਵਿੱਚ ਤੀਸਰਾ ਕਲਰ ਆਇਆ ਜੀ। ਇਹ ਇੱਕ ਆਪਣੇ ਕੋਲੇ ਔਰੇਂਜ ਸ਼ੇਡ ਦੇ ਵਿੱਚ ਆਇਆ ਸੀ, ਇੱਕ ਆਪਣੇ ਕੋਲੇ ਲੈਮਨ 'ਚ ਆਇਆ ਸੀ ਔਰ ਇੱਕ ਪੈਰਟ ਦੇ ਵਿੱਚ। ਮਤਲਬ ਐਦਾਂ ਕਲਰ ਆਪਸ਼ਨ ਵੀ ਹੈਗੀ ਅੱਜ ਆਪਣੇ ਕੋਲੇ ਇਹਦੇ ਵਿੱਚ। ਕੱਟ ਪੀਸਾਂ ਦੇ ਵਿੱਚ ਕਲਰ ਆਪਸ਼ਨ ਨਹੀਂ ਆਉਂਦੀ ਨਹੀਂ ਹੁੰਦੀ, ਬਹੁਤ ਘੱਟ ਮਿਲਦੀ ਹੈ, ਪਰ ਆਪਣੇ ਕੋਲੇ ਕਲਰ ਆਪਸ਼ਨ ਵੀ ਆਈ ਹੈ। ਜਿੱਦਾਂ ਇਹ ਸਕਾਈ ਬਲੂ ਆਇਆ ਜੀ ਤੇ ਇੱਕ ਆਪਣੇ ਕੋਲੇ ਮਸਟਰਡ ਆਇਆ, ਦੋ ਕਲਰਾਂ ਦੇ ਵਿੱਚ ਸੇਮ ਡਿਜ਼ਾਈਨ ਆਇਆ ਇਹ। ਨੈਕ ਤੇ ਪ੍ਰਿੰਟ ਦਾ ਜਿਹੜਾ ਇਹ ਸੂਟ ਰਹਿਣ ਵਾਲਾ ਹੈ ਜੀ, ਰਹੇਗਾ RAMTEX ਦਾ ਹੀ। ਸਟੱਫ ਬਹੁਤ ਸੋਹਣਾ ਹੈ। ਇਹ ਵੀ ਦੇਖੋ, ਜਿੱਦਾਂ ਇਹ ਬਲੈਕ ਪੀਸ ਹੈ ਜੀ, ਹੈ ਨਾ, ਤੁਸੀਂ ਇਹਦੇ ਨਾਲ ਬਾਟਮ ਮੈਚ ਕਰ ਸਕਦੇ ਹੋ, ਬਹੁਤ ਸੋਹਣੀ ਇਹ ਬਾਟਮ ਲੱਗੇਗੀ ਜੀ। ਡਿਜ਼ਾਈਨ ਬਹੁਤ ਸੋਹਣੇ ਆਏ ਨੇ ਜੀ ਸਾਰਿਆਂ ਦੇ। ਦੇਖੋ, ਇਹਦੇ ਵਿੱਚ ਇੱਕ ਪਰਪਲ ਕਲਰ ਆਇਆ ਜੀ, ਇੱਕ ਲਾਈਟ ਲਵੈਂਡਰ ਕਲਰ ਆਇਆ, ਇੱਕ ਬਲੂ ਪਰਪਲ ਜੀ ਸ਼ੇਡ ਦੇ ਵਿੱਚ ਆਇਆ ਜੀ ਔਰ ਇੱਕ ਪ੍ਰੋਪਰ ਜਿਹੜਾ ਪਰਪਲ ਲਵੈਂਡਰ ਸ਼ੇਡ ਹੁੰਦਾ ਉਹਦੇ ਵਿੱਚ ਆਇਆ। ਦੋ ਕਲਰਾਂ ਦੇ ਵਿੱਚ ਆਇਆ ਇਹ ਵੀ ਆਪਣੇ ਕੋਲੇ। ਇਹ ਤੁਹਾਨੂੰ ਪੂਰਾ ਸੂਟ ਵੀ ਮਿਲ ਸਕਦਾ ਹੈ ਜੀ, ਤੁਸੀਂ ਸ਼ਰਟ ਪੀਸ ਵੀ ਲੈ ਸਕਦੇ ਹੋ, ਕਿਉਂਕਿ ਇਹ ਪੂਰੇ ਪੂਰੇ ਸੂਟ ਦੇ ਸਟੱਫ ਹੈ। ਆਪਾਂ ਦੋ ਪੀਸ ਲਗਾ ਕੇ ਵੀ ਪੂਰੇ ਸੂਟ ਦੇਵਾਂਗੇ। ਜਿਵੇਂ ਇਹਦੇ ਵਿੱਚ ਇੱਕ ਇਹ ਹੈਗਾ 4.75 ਮੀਟਰ ਦਾ ਮਤਲਬ ਕੱਟ ਪੀਸ ਹੈ ਜੀ ਇਹ। ਆਪਾਂ ਇਹਦੇ ਨਾਲ ਤੁਹਾਨੂੰ ਮੀਟਰ ਹੋਰ ਲਗਾ ਕੇ, ਮਤਲਬ 5.75 ਮੀਟਰ, 5 ਮੀਟਰ ਦੇ ਹਿਸਾਬ ਦੇ ਵਿੱਚ ਹੀ ਦੇ ਦਾਂਗੇ, ਤਾਂ ਵੀ ਕੋਈ ਵੱਡੀ ਗੱਲ ਨਹੀਂ ਹੈਗੀ ਜੀ। ਆਪਣਾ ਸ਼ੁਰੂ ਤੋਂ ਲਿਆ ਰਿਹਾ ਜੀ, ਜਦੋਂ ਵੀ ਮੈਂ ਕੱਟ ਪੀਸ ਕਦੋਂ ਵੀ ਵੀਡੀਓ ਪਾਉਣੀ ਆ, ਹਮੇਸ਼ਾ ਤੋਂ ਇੱਦਾਂ ਹੀ ਕਰਦੀ ਆ ਜੀ। ਜਿਹੜਾ ਪੀਸ 5.25 ਹੁੰਦਾ ਜਾਂ ਫਿਰ 5.5 ਹੁੰਦਾ, ਮੇਰੀਆਂ ਭੈਣਾਂ ਨੂੰ ਉਹ 5 ਦੇ ਵਿੱਚ ਹੀ ਲਗਾ ਕੇ ਦੇ ਦੇਈਦਾ। ਕਦੇ ਵੀ ਉੱਪਰਲੇ ਪੈਸੇ ਆਪਾਂ ਕਦੇ ਨਹੀਂ ਲਏ, ਹਨਾ। ਇਹ ਤੁਹਾਨੂੰ ਪਤਾ ਹੀ ਹੈ ਜੀ, ਜਿਹੜੀਆਂ ਭੈਣਾਂ ਮੇਰੇ ਤੋਂ ਬਾਏ ਕਰਦੀਆਂ ਨੇ। ਇਹ ਇਕੱਲਾ ਸ਼ਰਟ ਦਾ ਪੀਸ ਰਹਿਣ ਵਾਲਾ ਹੈ ਜੀ। ਮਸਟਰਡ ਕਲਰ ਦਾ ਪੀਸ ਹੈ ਜੀ, ਇਹ ਇਕੱਲਾ ਸ਼ਰਟ ਦਾ ਪੀਸ ਹੈ। ਇਸ ਤੋਂ ਬਾਅਦ ਦੇਖੋ ਜੀ, ਵਾਈਨ ਕਲਰ ਦੇ ਉੱਤੇ ਹੈ, ਇਹ ਸਿੰਪਲ ਕਾਟਨ ਦੇ ਉੱਪਰ ਹੈ, ਆਫ ਵਾਈਟ ਬੇਸ ਦੇ ਉੱਤੇ ਹੈ ਜੀ। ਪ੍ਰਿੰਟ ਦੇਖੋ ਕਿੱਡਾ ਸੋਹਣਾ ਪ੍ਰਿੰਟ ਹੈ। ਫਿਰ ਇਹ ਬਲੈਕ ਵਾਲਾ ਪੀਸ ਇੱਕ ਨੀਚੇ ਚਲਾ ਗਿਆ ਜੀ, ਇੱਕ ਇਹ ਰਿਹਾ। ਇਹ ਪੂਰੇ ਸੂਟ ਦਾ ਸਟੱਫ ਮਿਲ ਸਕਦਾ ਤੁਹਾਨੂੰ ਬਲੈਕ ਵਾਲਾ ਵੀ। ਤਕਰੀਬਨ ਸਾਰਾ ਜਿਹੜਾ ਪੂਰੇ ਪੂਰੇ ਸੂਟ ਦੇ ਸਟੱਫ ਤੁਹਾਨੂੰ ਮਿਲ ਸਕਦੇ ਨੇ ਜੀ। ਇਹਦਾ ਥਰਡ ਕਲਰ ਹੈ ਜੀ। ਜਿਹੜੇ ਮੈਂ ਪਹਿਲਾਂ ਦੋ ਕਲਰ ਮਸਟਰਡ ਔਰ ਬਲੂ ਤੁਹਾਨੂੰ ਦਿਖਾ ਚੁੱਕੀ ਹਾਂ, ਥਰਡ ਕਲਰ ਆਇਆ ਸੀ ਜੀ ਸੀ ਗ੍ਰੀਨ ਦੇ ਵਿੱਚ। ਇੱਕ ਆਪਣੇ ਕੋਲ ਇਹ ਪ੍ਰਿੰਟ ਆਇਆ ਸੀ ਜੀ। ਇਹ ਪ੍ਰਿੰਟ ਆਪਣੇ ਕੋਲ ਮੋਸਟਲੀ ਸੇਲ ਹੋ ਗਿਆ, ਬਸ ਇੱਕ ਦੋ ਇੱਕੋ ਹੀ ਸੂਟ ਇਹਦਾ, ਇੱਕ ਮਤਲਬ ਇੱਕ ਸ਼ਰਟ ਇੱਕ ਸੂਟ ਹੀ ਬਾਕੀ ਹੈ ਜੀ ਇਹਦਾ। ਇਹ ਵੀ ਤੁਹਾਨੂੰ ਮਿਲ ਸਕਦਾ ਹੈ ਜਿਹੜੀਆਂ ਭੈਣਾਂ ਲੈਣ ਦੀਆਂ ਚਾਹਵਾਨ ਨੇ। ਇਹ ਇਕੱਲੇ ਸ਼ਰਟ ਪੀਸ ਆਈ ਨੇ ਜੀ, ਜਿੱਦਾਂ ਪਿੰਕ ਸਲਵਾਰ ਨਾਲ ਬਹੁਤ ਸੋਹਣਾ ਲੱਗਣ ਵਾਲਾ ਜੀ ਇਹ ਸ਼ਰਟ ਪੀਸ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਪਿੰਕ ਸਲਵਾਰ ਲਗਾ ਕੇ ਜਾਂ ਫਿਰ ਪਰਪਲ ਜੀ ਸਲਵਾਰ ਲਗਾ ਕੇ ਤੁਸੀਂ ਇਹਨੂੰ ਲੈ ਸਕਦੇ ਹੋ। ਪਿੰਕ ਪਰਪਲ ਨਾਲ ਤੁਸੀਂ ਇਹਨੂੰ ਮੈਚਿੰਗ ਬਣਾ ਸਕਦੇ ਹੋ ਜੀ। ਦੇਖੋ, ਮੈਚ ਹੋ ਰਿਹਾ ਵਧੀਆ। ਪਿੰਕ ਪਰਪਲ ਨਾਲ ਇਹਦੀ ਮੈਚਿੰਗ ਕਰ ਸਕਦੇ ਹੋ, ਬਹੁਤ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਊਗਾ ਤੁਹਾਡਾ।
ਨੈਕਸਟ ਆਇਆ ਜੀ ਆਪਣਾ ਲੈਮਨ ਜੀ, ਇਹਦੇ ਵਿੱਚ ਯੈਲੋ ਲੈਮਨ ਜਿਹਾ ਵੀ ਮਤਲਬ ਕਲਰ ਹੈ, ਥੋੜਾ ਜਿਹਾ ਪਰਪਲ ਦੀ ਟੋਨ ਦੇ ਵਿੱਚ ਵੀ ਹੈ। ਦੋਨੇ ਸਲਵਾਰਾਂ ਤੁਸੀਂ ਲਗਾ ਸਕਦੇ ਹੋ, ਲੈਮਨ ਵੀ ਲਗਾ ਸਕਦੇ ਹੋ ਔਰ ਪਰਪਲ ਵੀ ਲਗਾ ਸਕਦੇ ਹੋ। ਆਪਣੇ ਕੋਲ ਇਹ ਵਾਲਾ ਡਿਜ਼ਾਈਨ ਫਿਰ ਤੋਂ ਦੇਖੋ ਹਨਾ, ਇਹ ਸ਼ਰਟ ਦੇ ਵਿੱਚ ਹੈ। ਇੱਕ ਇਹਦੀ ਸ਼ਰਟ ਮਿਲ ਜੇਗੀ ਤੁਹਾਨੂੰ ਤੇ ਸੂਟ ਵੀ ਮਿਲ ਜੇਗਾ। ਇੱਕ ਜਿਹੜਾ ਉਹ ਵਾਲਾ ਮਸਟਰਡ ਵਾਲਾ ਆਇਆ ਸੀ ਜੋ, ਉਸੇ ਵਿੱਚ ਹੀ ਪੈਰਟ ਆਇਆ। ਤੁਹਾਨੂੰ ਇਹ ਮਤਲਬ ਕੱਲਾ ਸ਼ਰਟ ਪੀਸ ਮਿਲ ਸਕਦਾ ਜੀ, ਇਹਦਾ ਸ਼ਰਟ ਪੀਸ ਲੈ ਸਕਦੇ ਹੋ ਜਾਂ ਫਿਰ ਜਿਹੜੀਆਂ ਭੈਣਾਂ ਦਾ 4 ਮੀਟਰ ਦੇ ਵਿੱਚ ਸੂਟ ਬਣਦਾ ਤਾਂ ਉਹ ਲੈ ਸਕਦੀਆਂ ਨੇ। ਇੱਕ ਇਹ ਵਾਈਨ ਦੇ ਵਿੱਚ ਇੱਕ ਹੋਰ ਕਲਰ ਹੈ ਜੀ ਆਪਣੇ ਕੋਲੇ, ਬਲੂ ਕਲਰ ਦੇ ਵਿੱਚ ਵੀ ਆਇਆ ਜੀ। ਸਿੰਪਲ ਕਾਟਨ ਹੈ ਇਹ, ਸਿੰਪਲ ਕਾਟਨ, ਮਤਲਬ ਸਿੰਪਲ ਕਾਟਨ ਹੈ ਜੀ। ਤੁਹਾਨੂੰ ਇਹ ਸ਼ਰਟ ਪੀਸ ਵੀ ਮਿਲ ਸਕਦਾ ਔਰ ਪੂਰਾ ਸੂਟ ਵੀ ਤੁਹਾਨੂੰ ਮਿਲ ਸਕਦਾ ਹੈ ਜੀ। ਇਹ ਵਾਲਾ ਜਿਹੜਾ ਪੀਸ ਹੈ ਜੀ, ਇਹ ਵੀ ਕੱਲਾ ਤੁਹਾਨੂੰ ਮਤਲਬ ਸ਼ਰਟ ਪੀਸ ਮਿਲ ਸਕਦਾ ਜੀ ਕੱਲਾ। ਹੋਣਗੇ ਜਿੰਨੇ ਵੀ ਪੀਸ ਹੈ ਸਾਰੇ RAMTEX ਦੇ ਹੋਣਗੇ ਜੀ, ਕੋਈ ਵੀ ਇਹਦੇ ਵਿੱਚੋਂ ਮਤਲਬ ਦੂਸਰਾ ਪੀਸ ਨਹੀਂ ਹੋਏਗਾ ਹੋਰ ਕੰਪਨੀ ਦਾ। ਤਕਰੀਬਨ ਆਪਾਂ ਜਿਹੜੀ ਵੀਡੀਓ ਪਾਈ ਹੈ ਜੀ ਅੱਜ, ਸਾਰੇ RAMTEX ਦੇ ਪੀਸਾਂ ਦੀ ਹੀ ਪਾਈ ਹੈ। ਜਿੱਦਾਂ ਇਹ ਆਏਗੀ ਜੀ, ਕ੍ਰਸ਼ ਕਾਟਨ ਦਾ ਪੀਸ ਹੈ ਜੀ ਇਹ। ਇਹ ਸਿੰਗਲ ਪੀਸ ਹੀ ਅਵੇਲੇਬਲ ਆਪਣੇ ਕੋਲੇ। ਇਹਦੀ ਤੁਸੀਂ ਸ਼ਰਟ ਬਣਾ ਸਕਦੇ ਹੋ। ਇਹਦੇ ਵੀ ਨਾਲ ਜਿਹੜੀ ਆਪਣੀ ਬਾਟਮ ਹੈ, ਪਿੰਕ ਜਾਂ ਪਰਪਲ, ਦੋਨੇ ਬਾਟਮ, ਦੋਨੇ ਕਲਰ ਮੈਚ ਹੋ ਸਕਦੇ ਆ ਆਪਣੇ ਕੋਲ। ਜਿਹੜੀਆਂ ਭੈਣਾਂ, ਇਹ ਆਪਸ਼ਨਲ ਹੈ ਜੀ, ਜਿਹੜੀਆਂ ਭੈਣਾਂ ਬਾਟਮ ਲੈਣਾ ਚਾਹੁੰਦੀਆਂ ਲੈ ਸਕਦੀਆਂ ਨੇ। ਜਿਹੜੀਆਂ ਭੈਣਾਂ ਬਾਟਮ ਲੈਣਾ ਚਾਹੁੰਦੀਆਂ ਲੈ ਸਕਦੀਆਂ ਨੇ ਜੀ। ਜਿਹੜੀਆਂ ਭੈਣਾਂ ਕੋਲੇ ਘਰ ਪਈ ਹੈ, ਠੀਕ ਹੈ, ਤੁਸੀਂ ਉਹ ਵੀ ਆਪਣੀ ਚਲਾ ਸਕਦੇ ਹੋ, ਕਿਉਂਕਿ ਆਪਣੇ ਕੋਲੇ ਇਹ ਬਾਟਮ ਦਾ ਜਿਹੜਾ ਸਟੱਫ ਹੈ, ਇਹ ਵੀ ਆਪਾਂ ਖਾਦੀ ਕਾਟਨ ਦੇ ਵਿੱਚ ਲਗਾ ਕੇ ਦੇ ਰਹੇ ਹਾਂ ਜੀ। ਦੇਖੋ ਜਿਹੜੇ ਜਿਹੜੇ ਕਲਰ ਆਪਣੇ ਕੋਲ ਖਾਦੀ ਕਾਟਨ ਦੇ ਵਿੱਚ ਅਵੇਲੇਬਲ ਹੈ ਜੀ, ਆਪਾਂ ਬਾਟਮ ਵੀ ਖਾਦੀ ਕਾਟਨ ਦੀ ਲਗਾ ਕੇ ਦੇਵਾਂਗੇ ਤੁਹਾਨੂੰ, ਜਿਹੜੇ ਕਲਰਾਂ ਦੇ ਵਿੱਚ ਖਾਦੀ ਕਾਟਨ ਆਪਣੇ ਕੋਲ ਅਵੇਲੇਬਲ ਹੈ। ਨਹੀਂ ਤਾਂ ਪਲੇਨ ਕੈਮਰਿਕ ਤੇ ਗਲੇਸ ਕਾਟਨ ਦੇ ਵਿੱਚ ਤੁਹਾਨੂੰ ਲਗਾ ਕੇ ਦੇ ਸਕਦੇ ਹਾਂ। ਦੋਨੇ ਦੋਨੇ ਜਿਹੜੇ ਪਰਪਲ ਹੈ, ਲਾਈਟ ਔਰ ਡਾਰਕ ਦੋਨੇ ਪਰਪਲ ਇਹਦੇ ਨਾਲ ਸੂਟ ਨਾਲ ਮੈਚ ਕਰੀ ਜਾਂਦੇ ਆ, ਹਨਾ। ਤੁਸੀਂ ਦੋਨੇ ਵੀ ਲੈ ਸਕਦੇ ਹੋ। ਇਹਦੇ ਨਾਲ ਦਾ ਪਹਿਲਾਂ ਇੱਕ ਪੀਸ ਚਲਾ ਗਿਆ ਜੀ, ਇਹ ਪੂਰਾ ਸੂਟ ਬਣ ਸਕਦਾ। ਇੱਕ ਪੀਸ ਇਹ ਆਪਣੇ ਕੋਲੇ, ਪੂਰਾ ਸੂਟ ਇਹਦਾ ਤੁਸੀਂ ਬਣਾ ਸਕਦੇ ਹੋ। ਇਸ ਤੋਂ ਬਾਅਦ ਜੀ ਨੈਕਸਟ ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ। ਸਿੰਪਲ ਕਾਟਨ ਦੇ ਉੱਤੇ ਅੰਬੀਆਂ ਵਾਲਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਰਹਿਣ ਵਾਲਾ ਹੈ। ਸਾਰੇ ਜਿਹੜੇ ਅੱਜ ਦੇ ਕੱਟ ਪੀਸ ਹੋਣਗੇ ਜੀ, ਸਾਰੇ RAMTEX ਦੇ ਹੋਣਗੇ। ਜਿਹੜੀਆਂ ਭੈਣਾਂ ਨੂੰ ਇਹਨਾਂ ਵਿੱਚੋਂ ਕੁਝ ਵੀ ਬਾਈ ਕਰਨਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਮੈਨੂੰ ਸੈਂਡ ਕਰ ਸਕਦੇ ਹੋ। ਔਰ ਅੱਜ ਦੀ ਵੀਡੀਓ ਦਾ ਰੇਟ ਹੈ, ਮੈਂ ਸਟਾਰਟਿੰਗ ਦੇ ਵਿੱਚ ਨਹੀਂ ਦੱਸਿਆ ਜੀ, ਅੱਜ ਦੀ ਜਿਹੜੇ ਆਪਣੇ ਕੱਟ ਪੀਸ ਰਹਿਣਗੇ, ਇਹਨਾਂ ਦਾ ਰੇਟ ਰਹੇਗਾ ਜੀ ਸਿਰਫ ਤੇ ਸਿਰਫ 120 ਰੁਪਏ ਮੀਟਰ ਦੇ ਵਿੱਚ ਆਪਾਂ ਤੁਹਾਨੂੰ ਇਹ ਵਾਲੇ ਕੱਟ ਪੀਸ ਹੈ ਜਿਹੜੇ ਪ੍ਰੋਵਾਈਡ ਕਰਵਾਵਾਂਗੇ ਜੀ। 120 ਰੁਪਏ ਮੀਟਰ ਦੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।